ਦੋਸਤੋ, ਘੰਟਾ ਕੁ ਪਹਿਲਾਂ ਮੇਰੇ ਕੋਲ ਦੋ ਤਿੰਨ ਫੋਨ ਆਏ ਕਿ ਦੋ ਗਊ ਮਾਤਾ, ਇੱਕ ਖੱਡ ਦੇ ਵਿੱਚ ਡਿੱਗੀ ਪਈ ਹੈ ਤੇ ਦੂਸਰੀ ਗਊ ਮਾਤਾ ਜਿਹੜੀ ਹੈਗੀ ਹੈ ਉਹ ਇੱਥੇ ਮਰੀ ਪਈ ਹੈ। ਮੈਨੂੰ ਐਂ ਲੱਗਦਾ ਇਹਦੇ ਵਿੱਚ ਕਰੋੜ ਤੋਂ ਉੱਤੇ ਦਾ ਸੁੰਡ ਪਏ ਪਏ ਹੈ, ਪਤਾ ਹੀ ਨਹੀਂ ਕਿੰਨੇ ਦਿਨ। ਅੱਖਾਂ ਦੋਨੇ ਬਾਹਰ ਆਈਆਂ ਪਈਆਂ ਦੇਖੋ, ਤੇ ਦੇਖੋ ਕਿੱਡੇ ਕਿੱਡੇ ਕੁੱਤਿਆਂ ਨੇ ਖਾ ਕੇ ਜ਼ਖਮ ਕੀਤੇ ਪਏ ਹੈ। ਕਰੋੜਾਂ ਜ਼ਖਮ ਹੈ ਇਹਦੇ ਅੰਦਰ ਤੇ ਕਰੋੜਾਂ ਸੁੰਡ ਚੱਲੇ ਪਏ ਹੈ। ਤੇ ਛੇ ਤੋਂ ਸੱਤ ਦਿਨ ਇਹ ਟੈਕਸੀ ਸਟੈਂਡ ਦੇ ਕੋਲੇ ਹੈ, ਜਿੱਥੇ ਆਪਣਾ ਪੁਰਾਣਾ ਬਿਜਲੀ ਦਫ਼ਤਰ ਸੀ, ਐਸਡੀਐਮ ਆਫਿਸ ਦੀ ਬੈਕ ਸਾਈਡ ਤੇ ਹੈ। ਤੇ ਮੈਂ ਤੁਹਾਨੂੰ ਇੱਕ ਚੀਜ਼ ਕਹਿਣਾ ਚਾਹੁੰਦਾ, ਇੱਕ ਪਾਸੇ ਆਪਾਂ ਕਹਿੰਦੇ ਆ ਇਹਦੇ ਵਿੱਚ ਤੇਤੀ ਹਜ਼ਾਰ ਕਰੋੜ ਦੇਵੀ ਦੇਵਤਿਆਂ ਦਾ ਵਾਸ ਹੈ, ਤੇ ਪਰ ਹਾਲਤ ਇਹਦੀ ਬੰਦਿਆਂ ਤੋਂ ਵੀ ਮਾੜੀ ਹੈ। ਮੇਰਾ ਖਿਆਲ ਜੇ ਆਪਣੇ ਘਰੇ ਕਿਸੇ ਦੀ ਡੈਥ ਹੋ ਜਾਂਦੀ, ਆਪਾਂ ਘੰਟੇ ਤੋਂ ਵੱਧ ਰੱਖਦੇ ਨਹੀਂ ਹੈਗੇ, ਨਾਲ ਦੀ ਨਾਲ ਆਪਾਂ ਉਹਨੂੰ ਵੀ ਮੁਸਕ ਨਾ ਮਾਰਨ ਲੱਗ ਜੇ ਤਾਂ ਉਹਦਾ ਸੰਸਕਾਰ ਕਰ ਦਿੰਦੇ ਆ। ਬਟ ਇਹਦੇ ਵਿੱਚ ਦੇਖੋ, ਇਹਨੂੰ ਪੰਜ ਛੇ ਦਿਨ ਜਾਂ ਕਿੰਨੇ ਦਿਨ ਵੀ ਹੋਏ ਆ ਮਰੇ ਨੂੰ, ਮੁਸਕ ਮਾਰੀ ਜਾਂਦਾ, ਇਹਦੇ ਚੋਂ ਖੜਨਾ ਵੀ ਔਖਾ ਹੋਇਆ ਪਿਆ। ਠੀਕ ਹੈ, ਤੇ ਐਸੇ ਲਈ ਮੈਂ ਕਹਿਣਾ ਚਾਹੁੰਦਾ ਵੀ ਜਿਹੜਾ ਅਨਰਥ ਹੋ ਰਿਹਾ ਹੈ ਇਸ ਚੀਜ਼ ਨੂੰ ਦੇਖਦੇ ਹੋਏ ਵੀ ਸਾਰੇ ਲੋਕ ਵੱਧ ਤੋਂ ਵੱਧ ਸਹਿਯੋਗ ਦਿਓ। ਹੁਣ ਇਹ ਜਸਵਿੰਦਰ ਵੀਰੇ ਨੂੰ, ਜੇਸੀਬੀ ਵਾਲੇ ਨੂੰ ਪਹਿਲੇ ਬੋਲ ਤੇ ਆ ਗਿਆ, ਇਹਨੂੰ ਖੱਡਾ ਪੱਟਣ ਲਈ ਕਿਹਾ ਗਿਆ ਤੇ ਇਹਨੇ ਖੱਡਾ ਪੱਟਿਆ। ਇੱਥੇ ਗਊ ਮਾਤਾ ਨੂੰ ਦੱਬ ਕੇ ਇਸ ਦਾ ਆਪਾਂ ਆਪਣਾ ਇੱਕ ਤਰ੍ਹਾਂ ਦਾ ਸੰਸਕਾਰ ਕਰਾਂਗੇ ਦੱਬਣ ਦਾ, ਤੇ ਗਊ ਮਾਤਾ ਇਹਨਾਂ ਤੇ ਆਪਣੇ ਲੋਕਾਂ ਦੇ ਉੱਤੇ ਐਸੇ ਤਰ੍ਹਾਂ ਹੀ ਕਿਰਪਾ ਬਣਾਈ ਰੱਖੇ, ਪਰ ਆਪਾਂ ਵੀ ਕੁਝ ਕਰੀਏ ਤਾਂ ਜੋ ਇਹਨਾਂ ਦਾ ਇਹ ਹਾਲ ਨਹੀਂ। ਪਿਛਲੇ ਹਫਤੇ ਅਸੀਂ ਲਗਭਗ ਮੰਡੀ ਦੇ ਵਿੱਚੋਂ ਬਹੁਤ ਗਊਆਂ ਚਕਵਾ ਕੇ ਸ਼੍ਰੀ ਗੋਬਿੰਦ ਗੋਪਾਲ ਸਰਬ ਸਾਂਝੀ ਗਊਸ਼ਾਲਾ ਦੇ ਵਿੱਚ ਛੱਡੀਆਂ ਸੀ, ਪਰ ਜਿਹੜੀਆਂ ਵੀਹ ਤੀਹ ਗਊਆਂ ਦੋ ਤਿੰਨ ਦਿਨ ਪਹਿਲਾਂ ਅਸੀਂ ਗਊ ਚੱਕ ਕੇ ਲਿਆਂਦੀ ਸੀ, ਤੋਤੇ ਵੀਰੇ ਦੇ ਘਰ ਕੋਲੋਂ ਸੀਗੀ, ਜਿਹੜੇ ਆਪਣਾ ਪ੍ਰਾਪਰਟੀ ਦਾ ਕੰਮ ਕਰਦੇ ਆ, ਉੱਥੇ ਵੀ ਗਊ ਦੀ ਬਹੁਤ ਮਰੀ ਪਈ ਸੀ, ਦੋ ਦਿਨ ਹੋ ਗਏ ਸੀ ਮਰੀ ਨੂੰ, ਬਹੁਤ ਜ਼ਿਆਦਾ ਮੁਸਕ ਮਾਰੀ ਜਾਂਦਾ ਸੀ। ਤੇ ਐਸੇ ਤਰ੍ਹਾਂ ਹੀ ਇੱਥੇ ਇੱਥੇ ਉਦੋਂ ਕਈ ਗੁਣਾ ਮਾੜਾ ਹਾਲ ਹੈ ਜੀ।
ਸਰ, ਇਹ ਮੌਤ ਹੋਈ ਕਿਵੇਂ?
ਇਹ ਰੱਬ ਹੀ ਜਾਣਦਾ ਜੀ, ਕੁਛ ਗਊ ਨੇ ਖਾ ਲਿਆ ਜਾਂ ਕੀ ਕਾਰਨ ਹੈ। ਦੇਖੋ ਅੱਖਾਂ ਵੀ ਬਾਹਰ ਆ ਗਈਆਂ। ਇਹ ਪ੍ਰੋਸੈਸ ਹੈ ਜਿਹੜਾ ਪੰਜ ਛੇ ਦਿਨਾਂ ਦੇ ਬਾਅਦ ਹੁੰਦਾ। ਹੁਣ ਅਸੀਂ ਪ੍ਰੋਪਰ ਨਮਕ ਪਾ ਕੇ, ਕਲੀ ਪਾ ਕੇ ਤੇ ਗਊ ਮਾਤਾ ਦਾ ਆਪਣਾ ਸੰਸਕਾਰ ਕਰਾਂਗੇ, ਤਾਂ ਜੋ ਆਪਣਾ ਜਿਸ ਤਰ੍ਹਾਂ ਹਰੇਕ ਬੰਦਾ ਮੰਡੀ ਦਾ ਵੱਧ ਤੋਂ ਵੱਧ ਸਹਿਯੋਗ ਦੇ ਰਿਹਾ, ਪੁੰਨ ਦੇ ਭਾਗੀ ਬਣਨ ਲੋਕ, ਤੇ ਗਊ ਮਾਤਾ ਦੀ ਆਤਮਾ ਨੂੰ ਸ਼ਾਂਤੀ ਮਿਲੇ। ਜਸਵਿੰਦਰ ਜੀ, ਇਹਨੂੰ ਅੰਦਰ ਕਰੋ ਜੀ। ਬੋਲ ਗਊ ਮਾਤਾ ਕੀ ਜੈ।
ਹਾਂਜੀ, ਤੁਸੀਂ ਦੋ ਮਿੰਟ ਅੰਦਰ ਵੜੋਗੇ ਜੀ?
ਅੰਦਰ ਵੜ ਵੜ
ਹਾਂ, ਅਸੀਂ ਸੈੱਟ ਜੇ ਕਰਵਾ ਲਓ ਮਾੜਾ ਜਿਹਾ।
ਹਜੇ।
ਤੁਸੀਂ ਬਣਾ ਠੀਕ ਹੈ ਜੀ, ਉਧਰ ਕਰ।
ਇੱਕ ਮਸਾਲਾ ਕੱਢਿਓ। ਨਮਕ ਪੈ ਗਿਆ ਸਾਰਾ ਜੀ।
ਹੂੰ ਨਹੀਂ, ਬਹੁਤ ਆ, ਬਹੁਤ ਆ ਜੀ।
ਨਮਕ ਤਾਂ ਥੋੜਾ ਹੋਰ ਪਾਣਾ ਮੈਂ ਕਹਿੰਦਾ।
ਇੱਧਰ ਕਰੋ ਜੀ। ਹਾਂ, ਮਾੜਾ ਸਿਰ ਬੰਨੇ ਹੋ ਕੇ ਨਾ।
ਬੋਲ ਗਊ ਮਾਤਾ ਕੀ ਜੈ, ਬੋਲ ਸਿਆਪਤੀ ਰਾਮਚੰਦਰ ਭਗਵਾਨ ਕੀ ਜੈ।
ਆਓ ਜੀ, ਧਿਆਨ ਨਾਲ। ਆਈ ਮਿੱਟੀ ਪਵਾਉਣੀ ਜੀ ਆਪਦੀ।
ਹੋਰ ਆ।
ਆ ਮਿੱਟੀ ਪਾ ਜਸਵਿੰਦਰ, ਇਹ ਨਾ ਪਾ, ਇਹ ਨਾ ਪਾ, ਇਹ ਚ ਬਾਹਲੇ ਕੀੜੇ, ਉਧਰੋਂ ਪਾ। ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ, ਸਾਡਾ ਵੱਧ ਤੋਂ ਵੱਧ ਸਹਿਯੋਗ ਦਿਓ। ਸਹਿਯੋਗ ਆ ਵੀ ਰਿਹਾ, ਜਿੰਨਾ ਸਹਿਯੋਗ SHREE PREMANAND JI GAU SEWA SANSTHAN ਦਾ ਲੋਕਾਂ ਵੱਲੋਂ ਆ ਰਿਹਾ ਹੈ, ਮੈਂ ਉਹਦਾ ਅੰਦਾਜ਼ਾ ਵੀ ਨਹੀਂ ਲਗਾ ਰਿਹਾ ਜਿੰਨਾ ਸਹਿਯੋਗ ਦੇ ਰਹੇ ਹੈ। ਤੇ ਜੇ ਹੋਰ ਵੀ ਸਹਿਯੋਗ ਦਿੱਤਾ ਤਾਂ ਆਪਾਂ ਗਊ ਮਾਤਾ ਨੂੰ ਇਸ ਤਰ੍ਹਾਂ ਕੀੜੇ ਪੈ ਪੈ ਕੇ ਮਰਨ ਦੀ ਨੌਬਤ ਨਹੀਂ ਲਿਆਉਣ ਦੇਵਾਂਗੇ। ਆਪਾਂ ਵਧੀਆ ਕੰਮ ਕਰਕੇ, ਜਿਸ ਤਰ੍ਹਾਂ ਆਪਾਂ ਕਹਿੰਦੇ ਵੀ ਤੇਤੀ ਹਜ਼ਾਰ ਕਰੋੜ ਦੇਵੀ ਦੇਵਤੇ ਦਾ ਵਾਸ ਹੈ, ਇਸ ਸ਼ਬਦ ਨੂੰ ਆਪਾਂ ਪੂਰਾ ਕਰਾਂਗੇ ਸਾਰੇ ਰਲ ਮਿਲ ਕੇ। ਇਹ ਕਹੂੰਗਾ ਮੈਂ ਇਕੱਲਾ ਕਰ ਦੂੰ, ਪ੍ਰੇਮਾਨੰਦ ਗਊ ਸੇਵਾ ਸੰਸਥਾ ਕਰ ਦੂਗੀ, ਇਹ ਮੰਡੀ ਦੇ ਨਿਵਾਸੀਆਂ ਦੇ ਲੋਕਾਂ ਦੇ ਸਹਿਯੋਗ ਤੋਂ ਬਿਨਾਂ ਸੰਭਵ ਨਹੀਂ। ਹੁਣ ਵੀ ਪੂਰਾ ਸਹਿਯੋਗ ਰਿਹਾ। ਪਹਿਲੇ ਬੋਲ ਆ ਵੀਰਾ ਸੋਹਣ ਆ ਗਿਆ, ਜਸਵਿੰਦਰ ਵੀਰਾ ਆ ਗਿਆ, ਕਪਿਲ, ਨੀਰਜ, ਇਹ ਸਾਰੇ ਇੱਕ ਤਰ੍ਹਾਂ ਦੇ ਮੈਂਬਰ ਹੈ ਸਾਡੀ ਟੀਮ ਦੇ।
ਤੇ ਦੇਖੋ ਜੇ ਆਪਾਂ ਇੱਕ ਪਿਆਰ ਨਾਲ ਕਿੰਨੇ ਸ- ਵਧੀਆ ਤਰੀਕੇ ਨਾਲ ਗਊ ਮਾਤਾ ਦਾ ਅੰਤਿਮ ਸੰਸਕਾਰ ਕੀਤਾ ਹੈ, ਤੇ ਜੇ ਐਸੇ ਤਰ੍ਹਾਂ ਹੀ ਹੁੰਦਾ ਰਵੇ ਤਾਂ ਇਹ ਜਿਹੜਾ ਹੱਡਾ ਰੋੜੀ ਤੇ ਹੈ, ਕੁੱਤੇ ਨਾ ਖਾਣ ਤੇ ਜਾਨਵਰ ਨਾ ਖਾਣ ਇਹਨਾਂ ਨੂੰ, ਕਿੰਨੀ ਖੁਸ਼ੀ ਦੀ ਗੱਲ ਹੈ। ਇੱਕ ਰੋਂਦੇ ਨਹੀਂ ਹੈਗੇ, ਰੋਣਾ ਮੇਰਾ ਬਹੁਤ ਜ਼ਿਆਦਾ ਆਈ ਜਾਂਦਾ ਜਿਹੜੀ ਪੋਜੀਸ਼ਨ ਮੈਂ ਦੇਖੀ ਸੀ ਅੱਜ।
ਸਰ, ਇਹ ਲੱਗਦਾ ਤੜ ਬਹੁਤ ਤੜਪ ਤੜਪ ਕੇ ਮਰੀ ਹੈ ਜੀ।
ਬਹੁਤ ਹਜੇ ਤਾਂ ਤੁਹਾਨੂੰ ਦੂਸਰਾ ਸੀਨ ਦਿਖਾਵਾਂਗੇ, ਜਿਹੜੀ ਦੂਜੀ ਗਊ ਖੱਡ ਦੇ ਵਿੱਚ ਡਿੱਗੀ ਪਈ ਹੈ ਜੀ। ਇਹਨੇ ਪਤਾ ਨਹੀਂ ਕਿੰਨਾ ਬਹੁਤ ਦੁੱਖ ਝੱਲਿਆ ਇਹਨੇ, ਛੇ ਦਿਨ ਤੜਫ ਤੜਫ ਕੇ ਪੰਜ ਛੇ ਦਿਨ ਮਰੀ ਹੈ। ਇਹ ਉਦੋਂ ਪਤਾ ਲੱਗਿਆ ਜਦੋਂ ਮੁਸਕ ਜਗ੍ਹਾ ਤੇ ਫੈਲ ਗਿਆ। ਇਸ ਤੋਂ ਬਿਮਾਰੀ ਫੈਲਣ ਦਾ ਵੀ ਡਰ ਹੈ ਜੀ। ਸਾਰੇ ਲੋਕਾਂ ਨੂੰ ਵੱਧ ਤੋਂ ਵੱਧ ਇਸ ਚੀਜ਼ ਦਾ ਸਹਿਯੋਗ ਕਰਨਾ ਚਾਹੀਦਾ ਹੈ। ਹੱਥ ਜੋੜ ਕੇ ਬੇਨਤੀ ਹੈ ਵੀ ਐਸੇ ਤਰ੍ਹਾਂ ਹੀ ਜੇ ਸਹਿਯੋਗ ਸਾਡਾ ਦਿਓਗੇ ਤਾਂ ਵਧੀਆ ਕੰਮ ਹੁੰਦਾ ਰਹੂਗਾ ਤੇ ਸਾਰਾ ਕੁਝ ਹੀ ਵਧੀਆ ਹੋਊਗਾ। ਜੇ ਆਪਾਂ ਨਮਕ ਕਲੀ ਜਿਹੜਾ ਸਾਰਾ ਕੁਝ ਪਾਇਆ ਹੈ, ਤਾਂ ਜੋ ਕਿਸੇ ਵੀ ਏਰੀਏ ਦੇ ਵਿੱਚ ਕੋਈ ਬਿਮਾਰੀ ਨਾ ਫੈਲੇ। ਬੋਲ ਗਊ ਮਾਤਾ ਕੀ ਜੈ।